ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦਾ ਸਵਾਗਤ ਆ ਇਸ ਕੰਪੀਟੀਸ਼ਨ ਦੇ ਵਿੱਚ। ਤੇ ਅੱਜ ਦੇ ਕੰਪੀਟੀਸ਼ਨ ਦੇ ਵਿੱਚ ਪੰਜ ਬੱਚੇ ਸਾਡੇ ਨਾਲ ਭਾਗ ਲੈ ਰਹੇ ਨੇ ਇਸ ਕੰਪੀਟੀਸ਼ਨ ਦੇ ਵਿੱਚ। ਜਿਹਨੂੰ ਸਵਾਲ ਆਉਂਦਾ ਹੋਵੇ, ਉਹਨੇ ਪਹਿਲਾਂ ਘੜਿਆਲ ਵਜਾ ਦੇਣੀ। ਜਿਹਨੇ ਪਹਿਲਾਂ ਘੜਿਆਲ ਵਜਾਈ, ਉਹਨੇ ਆਨਸਰ ਦੇਣਾ। ਠੀਕ ਆ ਜੀ? ਤਿਆਰੀ ਆ? ਤੇ ਪਹਿਲਾ ਤੁਹਾਡਾ ਸਵਾਲ ਆ। ਇਸ ਸਵਾਲ ਦੇ ਵਿੱਚ ਮੈਂ Gurbani ਦੀਆਂ ਪੰਕਤੀਆਂ ਬੋਲਾਂਗਾ, ਤੁਸੀਂ ਅਗਲੀ ਪੰਕਤੀ ਬੋਲਣੀ ਹੈ। ਜਿਹਨੂੰ ਪੰਕਤੀ ਆਂਦੀ ਹੋਈ, ਉਹਨੇ ਘੜਿਆਲ ਵਜਾ ਦੇਣੀ ਆ। ਜਿਹਨੇ ਘੜਿਆਲ ਵਜਾ ਦਿੱਤੀ ਜਾਂ ਸਵਾਲ ਨਹੀਂ ਆਇਆ, ਉਸ ਦਾ ਪੁਆਇੰਟ ਮਾਈਨਸ ਹੋ ਜਾਣਾ। ਉੱਦਾਂ ਹੀ ਨਹੀਂ ਘੜਾ ਘੜਿਆਲ ਵਜਾ ਦੇਣੀ। ਠੀਕ ਆ ਜੀ? ਚਲੋ ਜੀ, ਪਹਿਲਾ ਤੁਹਾਡਾ ਸਵਾਲ ਹੈ, ਸੋਚੇ ਸੋਚ ਨਾ ਹੋਵਈ। ਉਪਿੰਦਰ ਨੇ ਵਜਾਇਆ? ਲਓ ਜੀ।
ਜੇ ਸੋਚੇ ਲੱਖ ਵਾਰ।
ਠੀਕ ਹੈ ਜੀ, ਤੇ ਉਪਿੰਦਰ ਦਾ ਇੱਕ ਪੁਆਇੰਟ ਹੋ ਗਿਆ ਹੈ। ਅਗਲੀ ਪੰਕਤੀ ਹੈ, ਹੁਕਮ ਰਜਾਈ।
ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਠੀਕ ਹੈ ਜੀ, ਦੂਸਰਾ ਪੁਆਇੰਟ ਸੀਰਤ ਦਾ ਹੋ ਗਿਆ ਹੈ। ਤੀਸਰਾ ਸਵਾਲ ਹੈ, ਹੁਕਮੇ ਅੰਦਰ ਸਭ ਕੋ।
ਬਾਹਰ ਹੁਕਮ ਨ ਕੋਇ।
ਠੀਕ ਹੈ ਜੀ, ਅਤੇ ਚੌਥਾ ਸਵਾਲ ਹੈ, ਗਾਵੇ ਕੋ ਤਾਣ।
ਗਾਵੇ ਕਾ ਗਾਵੇ ਕੋ ਤਾਣ ਗਾਵੇ ਕਾਨ ਮਨ।
ਇਹ ਉਪਿੰਦਰ ਦਾ ਪੁਆਇੰਟ ਮਾਈਨਸ ਹੋ ਜਾਵੇਗਾ, ਇਹਦਾ ਇੱਕੋ ਹੀ ਰਹਿ ਜਾਵੇਗਾ। ਹੋਰ ਕਿਸੇ ਨੂੰ ਆਉਂਦਾ ਸਵਾਲ? ਇਹ ਨਹੀਂ ਆਉਂਦਾ। ਚਲੋ ਫਿਰ ਅਗਲਾ ਪੁੱਛਦੇ ਹਾਂ। ਪਾਤਾਲਾਂ ਪਾਤਾਲ। ਪਾਤਾਲਾਂ ਪਾਤਾਲ। ਇਹ ਨਹੀਂ ਆਉਂਦਾ। ਅਗਲਾ ਸਵਾਲ ਹੈ, ਅਗਲੀ ਪੰਕਤੀ, ਇਹ ਮਨ ਮੇਰਿਆ। ਸੀਰਤ ਨੇ ਵਜਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਰਾਏ।
ਹਰ ਨਾਲ ਹੈ। ਠੀਕ ਆ ਜੀ, ਸੀਰਤ ਦਾ ਇੱਕ ਪੁਆਇੰਟ ਇਹ ਵਾਲਾ ਹੋ ਜਾਣਾ। ਅਗਲੀ ਪੰਕਤੀ ਹੈ, ਸਾਚੇ ਸਾਹਿਬਾ। ਇਹ ਵਜਾਇਆ ਜਪ ਨੇ।
ਗਾਵਲੇ।
ਸਾਚੇ ਸਾਹਿਬਾ। ਅਗਲਾ ਕਿਹਨੇ ਵਜਾਇਆ ਸੀ? ਪਹਿਲਾ ਕਿਹਨੇ? ਉਪਿੰਦਰ? ਸੀਰਤ।
ਸਾਚੇ ਸਾਹਿਬਾ ਕਿਆ ਰੀਨ ਕਰ ਤੇਰੇ।
ਠੀਕ ਹੈ ਜੀ, ਇਹ ਸੀਰਤ ਦਾ ਪੁਆਇੰਟ ਹੋ ਗਿਆ। ਤੇ ਅਗਲੀ ਪੰਕਤੀ ਹੈ, ਪੂਰਨ ਹੋਏ ਹਮਾਰੀ ਆਸਾ। ਉਪਿੰਦਰ।
ਹਮਰੀ ਕਰੋ ਰਹਿ ਪਿਆਸ।
ਪੂਰਨ ਹੋਏ ਹਮਾਰੀ ਆਸਾ। ਤੇ ਅਗਲੀ ਘੜਿਆਲ ਸੀਰਤ ਨੇ ਵਜਾਈ ਸੀ।
ਪੂਰਨ ਹੋਏ ਹਮਾਰੀ ਆਸਾ, ਤੌਰ ਭਜਨ ਕੀ ਰਹੈ ਪਿਆਸਾ।
ਠੀਕ ਆ ਜੀ, ਸੀਰਤ ਪੁਆਇੰਟ ਲੈ ਗਈ ਆ ਇਹ। ਤੇ ਅਗਲੀ ਪੰਕਤੀ ਹੈ, ਖੜਗ ਕੇਤ ਮੈਂ ਸ਼ਰਨ ਤੁਹਾਰੀ। ਚੌਪਈ ਸਾਹਿਬ ਦੀ ਪੰਕਤੀ ਹੈ, ਖੜਗ ਕੇਤ ਮੈਂ ਸ਼ਰਨ ਤੁਹਾਰੀ।
ਅਗਲੀ ਪੰਕਤੀ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਭਈ ਪ੍ਰਾਪਤ ਮਾਨੁਖ ਦੇਹੁਰੀਆ। ਅਗਲੀ ਪੰਕਤੀ ਹੈ, ਤਮ ਸੰਸਾਰ ਚਰਨ ਲਗ ਤਰੀਐ। ਆਪਾਂ ਰਹਿਰਾਸ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਮੁੰਦਾਵਣੀ ਮਹੱਲਾ ਪੰਜਵਾਂ, ਥਾਲ ਵਿੱਚ ਤਿੰਨ ਵਸਤੂ ਪਈਓ, ਇਹਦੇ ਵਿੱਚ ਪੰਕਤੀ ਆਉਂਦੀ ਹੈ, ਤਮ ਸੰਸਾਰ ਚਰਨ ਲਗ ਤਰੀਐ। ਅਗਲੀ ਪੰਕਤੀ ਹੈ, ਵੇਦ ਪੁਰਾਨ ਸਿਮਰਤ ਸੁਧਾਕਰ। ਇਹ ਕਿਹਨੇ ਵਜਾਇਆ? ਇਹ ਹਰਕੀਰਤ ਨੇ।
ਕਿਨ ਕਾ ਨਾਮ ਜਿਸ ਜਾਏ ਵਸਾਵੇ।
ਅਗਲਾ ਵਜਾਇਆ ਸੀ ਰੋਬਿਨ ਨੇ।
ਕਿਨ ਕਾ ਏਕ ਜਿਸ ਜੀਅ ਬਸਾਵੇ।
ਵੇਦ ਪੁਰਾਨ ਸਿਮਰਤ ਸੁਧਾਕਰ। ਸੁਖਮਨੀ ਸਾਹਿਬ ਦੀ ਸੁਖਮਨੀ ਸਾਹਿਬ ਦੀ ਪੰਕਤੀ ਹੈ, ਵੇਦ ਪੁਰਾਨ ਸਿਮਰਤ ਸੁਧਾਖਰ। ਨਹੀਂ ਆਉਂਦੇ, ਯਾਦ ਕੀਤਾ ਹੈ ਤੁਸੀਂ? ਦੱਸੋ, ਬਜਾਓ ਜਿਹਨੂੰ ਆਉਂਦੀ ਹੈ। ਵੇਦ ਪੁਰਾਨ ਸਿਮਰਤ ਸੁਧਾਖਰ ਅੱਗੇ।
ਕੀਨੇ ਰਾਮ ਨਾਮ ਏਕ ਅੱਖਰ।
ਕੀਨੇ ਰਾਮ ਨਾਮ ਇੱਕ ਅੱਖਰ ਹੈ। ਠੀਕ ਹੈ ਜੀ, ਸੀਰਤ ਦਾ ਪੁਆਇੰਟ ਹੋ ਗਿਆ। ਅਤੇ ਅਗਲੀ ਪੰਕਤੀ ਹੈ, ਕਿਨਕਾ ਏਕ ਜਿਸ ਜੀਅ ਬਸਾਵੈ। ਸੀਰਤ ਨੇ ਵਜਾਈ ਹੈ।
ਤਾ ਕੀ ਮਾਨੈ ਗਾਨੀ ਨਾ ਆਵੇ।
ਨਹੀਂ, ਇਹ ਪੰਕਤੀ ਗਲਤ ਬੋਲੀ ਹੈ, ਸੀਰਤ ਦਾ ਇੱਕ ਪੁਆਇੰਟ ਇਹ ਨਹੀਂ ਹੋਊਗਾ ਕਿ ਕਿਨਕਾ ਏਕ ਜਿਸ ਜੀਅ ਬਸਾਵੈ, ਜਿਸ ਨੂੰ ਸਹੀ ਪੰਕਤੀ ਦਾ ਉਚਾਰਨ ਆਉਂਦਾ ਹੋਵੇ। ਕਿਨਕਾ ਏਕ ਜਿਸ ਜੀਅ ਬਸਾਵੈ। ਰੋਬਿਨ ਨੇ ਵਜਾਇਆ।
ਤਾ ਕੀ ਮਹਿਮਾ ਗਣੀ ਨਾ ਆਵੇ।
ਠੀਕ ਹੈ, ਤਾਂ ਕੀ ਮਹਿਮਾ ਗਨੀ ਨਾ ਆਵੇ। ਰੋਬਿਨ ਦਾ ਇੱਕ ਪੁਆਇੰਟ ਹੁਣ ਹੋਇਆ। ਸੋ ਕਹੋ ਟਲ ਗੁਰ।
ਸੇਵਿਆ ਤੂੰ ਸਦਾ ਰਹੋ ਹਰ ਨਾਲ।
ਨਹੀਂ ਨਹੀਂ, ਸੋ ਕਹੋ ਟਲ ਗੁਰ ਸੇਵੀਐ, ਆਪਾਂ ਰੋਜ਼ ਪੜ੍ਹਦੇ ਹਾਂ। ਤੇ ਅਗਲੀ ਆਖਰੀ ਪੰਕਤੀ ਹੈ, ਵਿਸਰ ਨਹੀਂ ਦਾਤਾਰ।
ਆਪਣਾ ਨਾਮ ਦੇਹੋ।
ਠੀਕ ਹੈ ਜੀ, ਓਪਿੰਦਰ ਦਾ ਜਾਂਦਾ ਪੁਆਇੰਟ, ਪਰ ਇਹਦੇ ਵਿੱਚ ਸਭ ਨਾਲੋਂ ਜ਼ਿਆਦਾ ਤੁਹਾਨੂੰ ਪਤਾ ਹੀ ਆ, ਆਨਸਰ ਜਿਹੜੇ ਦਿੱਤੇ ਨੇ ਸੀਰਤ ਨੇ ਦਿੱਤੇ ਨੇ। ਬਾਕੀ ਬੱਚਿਆਂ ਨੂੰ ਪੜ੍ਹੇ ਤਾਂ ਸੀ, ਪਰ ਮੈਨੂੰ ਲੱਗਦਾ ਇਹ ਘਬਰਾ ਗਏ ਆ, ਤਾਂ ਕਰਕੇ ਇਹਨਾਂ ਨੇ ਆਨਸਰ ਨਹੀਂ ਦਿੱਤਾ। ਤੋ ਤੇ ਸੀਰਤ ਇਹ ਕੰਪੀਟੀਸ਼ਨ ਜਿੱਤਦੀ ਹੈ ਤੇ ਇਹਨੂੰ ਇਨਾਮ ਦਿੱਤਾ ਜਾਵੇਗਾ, ਸੌ ਰੁਪਇਆ ਇਨਾਮ ਦਿੱਤਾ ਜਾਵੇਗਾ। ਇਸ ਕੰਪੀਟੀਸ਼ਨ ਦੇ ਵਿੱਚ ਇਹ ਜਿੱਤੀ ਹੈ। ਸਤਿਗੁਰੂ ਜੀ ਇਸੇ ਤਰ੍ਹਾਂ ਬੱਚਿਆਂ ਤੇ ਕਿਰਪਾ ਕਰਨ, ਇਹਨਾਂ ਨੂੰ ਹੋਰ Gurbani ਦੀ ਸੋਝੀ ਬਖਸ਼ਣ। ਅਤੇ ਸੰਗਤਾਂ ਨੂੰ ਬੇਨਤੀ ਹੈ ਕਿ ਆਪਣਾ ਯੋਗਦਾਨ ਵੀ ਪਾਇਆ ਕਰੋ। ਯੋਗਦਾਨ ਇਹ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਰਕੇ ਜੋ ਬੱਚਿਆਂ ਦਾ ਹੌਸਲਾ ਬਣਿਆ ਰਹੇ। ਆਓ ਜੀ, ਆਪਾਂ ਹੁਣ ਸੀਰਤ ਨੂੰ ਇਹਦਾ ਇਨਾਮ ਦਿੰਦੇ ਹਾਂ। ਬੋਲੇ ਸੋ ਨਿਹਾਲ। ਅਤੇ ਬਾਕੀ ਬੱਚਿਆਂ ਦੇ ਲਈ, ਸਾਰਿਆਂ ਦੇ ਲਈ ਚਾਕਲੇਟਾਂ ਹੈ। ਆ ਲਓ ਜੀ। ਦੇ ਦਿਓ। ਪਿਛਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।